ਉਹਦੇ ਨੰਗਾਂ ਦੀ ਕੁੜੀ ਕਰੇ ਬੜੇ।
ਬੱਲੇ ਵਿੱਚ ਦਾਦਕਿਆਂ ਦੇ ਹੋ ਗਈ, ਬੱਲੇ ਬੱਲੇ ਵਿੱਚ ਦਾਦਕਿਆਂ ਦੇ ਹੋ
ਨਾਨਕੇ ਆਏ ਕੀ ਕੁਛ ਲਿਆਏ ਲਿਆਏ ਭੈਣ ਦੀਆਂ ਟੰਗਾਂ ਵਿੱਚ ਨੀ ਕਬੀਲੇ ਦੇ, ਪੋਰਾ ਪੋਰਾ ਵੰਡਾਂ ਵਿੱਚ ਨੀ ਕਬੀਲੇ ਦੇ।
ਦਾਦਕੇ ਆਏ। ਜੇ ਮਾਮੀ ਤੇ ਨੱਚਣਾ ਨਹੀਂ ਆਉਂਦਾ, ਡਿੱਗ ਪਾ ਲਾਂਗੇ ਤੇਰੀ।
ਪਾਈ ਤੁੱਤ ਜਵਾਬ ਸੁਣਾਵਣ ਤੂੰ ਤਾਂ ਕੁੜੀਏ ਬੋਲੀ ਪਾਈ, ਤੁੱਤ ਜਵਾਬ ਸੁਣਾਵਣ ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ।
ਕੀ ਤੂੰ ਕੁੜਕੇ ਪਾਵੇਂ ਬੋਲੀਆਂ, ਕੀ ਤੂੰ ਕਰਦੀਆਂ ਝੇਡਾਂ ਨੀ ਵਿਆਹ ਕੇ ਤੈਨੂੰ ਛੱਡੀਆਂ, ਤੇਰੇ ਵਰਗੀਆਂ ਭੇਡਾਂ ਨੀ ਵਿਆਹ ਕੇ।
ਕੁੜਕੇ ਤੂੰ ਤਾਂ ਕੁਸੁੰਡੀ ਕੁੜਕੇ ਕਾਂਟੇ ਵਲ ਗਏ ਕਾਂਟੇ, ਤੇਰਾ ਗਹਿਣਾ ਭਰ ਗਏ ਰੂਪ ਦੇ ਰੂਪ ਸਦਾ ਨਹੀਂ ਰਹਿਣਾ, ਭਰ ਗਏ ਰੂਪ ਦੇ ਰੂਪ।
ਸੋਨੀ ਕੁੜਕੇ ਕਾਂਟੇ ਵਾਲੇ ਕੇ ਕਾਂਟੇ ਰੱਖਦੀਆਂ ਧੋ ਕੇ ਨੌਕਰ ਉੱਠ ਜੂਗਾ, ਤੇਰੀ ਜਾਨ ਨੂੰ ਰੋਕ ਨੀ ਨੌਕਰ ਉੱਠ ਜੂਗਾ।
ਹਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਜੁੱਤੀ ਦਾ ਪਾਸਾ ਤੇਰੇ।
ਆਓ। ਜੇ ਮਾਮੀ ਤੇ ਨੱਚਣਾ ਨਹੀਂ ਆਉਂਦਾ, ਇੱਥੇ ਤਾਂ ਤੋਂ ਆਈ ਨੀ ਭਰਿਆ ਪਤੀਲਾ ਪੀ ਗਈ ਦਾਲ ਦਾ, ਬੋਲੀ ਪਤੀਲਾ ਪੀ ਗਈ ਦਾਲ ਦਾ। ਆਈ ਨੀ ਜਾ ਕੇ ਆਖੇਗੀ ਸ਼ਕਾ ਪੂਰ ਕੇ ਆਈ ਨੀ ਜਾ ਕੇ ਆਖੇਗੀ ਸ਼ਕਾ ਪੀਸ ਕੇ। ਮਾਮਾ ਮਾਮੀ ਨੂੰ ਸਮਝਾ ਲਾ ਵੇ, ਇਲਤਾ ਕਰਦੀ ਐ ਸਾਡੇ ਵਿਹੜੇ ਤੇ ਵੀ।